ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel channel Lovepreet Singh page ਤੇ। ਅੱਜ ਫਿਰ ਪਹੁੰਚੇ ਹੋਏ ਕੋਟਕਪੂਰਾ ਦੀ ਮੰਡੀ ਵਿੱਚ। ਅੱਜ ਤੁਹਾਨੂੰ ਦਿਖਾ ਰਹੇ ਹਾਂ ਹਰੇ ਚਾਰੇ ਦਾ ਰੇਟ ਫਿਰ। ਅੱਜ ਮੱਕ ਦੀਆਂ ਟਰਾਲੀਆਂ ਗਈਆਂ ਦੋ ਬਈ, ਵੇਖਦੇ ਕੀ ਰੇਟ ਜਾਂਦੀਆਂ। ਦੋਸਤੋ, ਜਮੀ ਵੱਧ ਆਉਣ ਲੱਗ ਗਈ, ਵੇਖਦੇ ਕੀ ਰੇਟ ਜਾਊਗੀ ਅੱਜ। ਵੇਖਦੇ ਹਾਂ ਦੋਸਤੋ ਅੱਜ ਕੀ ਸਿਰਾ ਰੇਟ ਰੇ- ਜਾਂਦਾ ਅੱਜ। ਅੱਜ ਅੱਜ ਨਗ ਪਹੁੰਚੇ ਹੋਏ ਚਾਰ। ਇੱਕ ਦੋਸਤੋ ਨਹੀਂ, ਮਗਰ ਵੀ ਨਗ ਖੜੇ ਆ ਦੋਸਤੋ। ਆਪਾਂ ਮੂਹਰੋਂ ਹੀ ਵੇਖੀ ਗਏ, ਮਗਰ ਵੀ ਨਗ ਵਾਹਵਾ ਖੜੇ ਆ, ਆਪਾਂ ਤਾਂ ਵੇਖੇ ਹੀ ਨਹੀਂ ਆਏ। ਨਗ ਵਾਹਵਾ ਆਏ ਆ ਦੋਸਤੋ। ਨਗ ਗਿਣ ਕੇ ਦੱਸਦੇ ਆ ਤੁਹਾਨੂੰ ਕਿੰਨੇ ਆਏ ਆ ਨਗ ਅੱਜ ਦੋਸਤੋ। ਅੱਜ ਦੋਸਤੋ ਨਗ ਆਏ ਅੱਠ ਨੌ। ਵੇਖਦੇ ਕੀ ਰੇਟ ਜਾਂਦਾ, ਸਿਰਾ ਰੇਟ ਕਿਹੜਾ ਰਹਿੰਦਾ। ਪੱਠਿਆਂ ਦੀ ਕੁਆਲਿਟੀ ਚੈੱਕ ਜ਼ਰੂਰ ਕਰ ਲਓ। ਅੱਜ ਗੋਭੀ ਦੇ ਪੱਤੇ ਫੇਰ ਆਏ ਆ, ਵੇਖਦੇ ਆ ਇਹ ਕੀ ਰੇਟ ਜਾਂਦੇ। ਇੱਕ ਦਿਨ ਪਰਸੋਂ ਦੋਸਤੋ ਇੱਕ ਸੌ ਛਿਹੱਤਰ ਰੁਪਈਏ ਆਏ ਸੀ, ਅੱਜ ਵੇਖਦੇ ਕੀ ਰੇਟ ਜਾਂਦੇ ਇਹ। ਵੇਖੋ ਦੋਸਤੋ, ਵੇਖੋ ਦੋਸਤੋ, ਅੱਜ ਨਗ ਪਹੁੰਚੇ ਹੋਏ। ਬੋਲੀ ਸ਼ੁਰੂ ਹੋਣ ਜਾ ਰਹੀ ਹੈ ਬਾਈ, ਵੇਖਦੇ ਹਾਂ, ਹਲੇ ਥੋੜ੍ਹਾ ਸਮਾਂ ਬਾਕੀ ਹੈ, ਵੇਖਾਂਗੇ ਕੀ ਰੇਟ ਜਾਂਦਾ, ਸਿਰਾ ਰੇਟ ਕੀ ਰਹਿੰਦਾ ਅੱਜ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ। ਆਪਣੀਆਂ ਜਿਹੜੀਆਂ ਗਾਵਾਂ ਵਾਲੀਆਂ ਵੀਡੀਓ ਹੁੰਦੀਆਂ, ਉਹਨਾਂ ਨੂੰ ਵੀ ਜ਼ਰੂਰ ਸ਼ੁਰੂ ਸ਼ੇਅਰ ਕਰ ਦਿਆ ਕਰੋ ਬਾਈ। ਬੋਲੀ ਸ਼ੁਰੂ ਹੋਣ ਜਾ ਰਹੀ ਹੈ ਬਾਈ, ਵੇਖਦੇ ਹਾਂ ਕੀ ਰੇਟ ਜਾਊਗੀ ਬਈ ਅੱਜ ਸਿਰਾ ਰੇਟ।
ਕਰ ਲੋ ਨਖਰੇ ਜਿੰਨੇ ਕਰਨੇ ਆ। ਬੋਲੋ ਹੀ ਬੋਲੋ।
ਬੋਲੀ ਸ਼ੁਰੂ ਹੋਣ ਜਾ ਰਹੀ ਹੈ ਬਈ।
ਸੱਠ ਰੁਪਏ।
ਸੱਠ ਤੋਂ ਸ਼ੁਰੂ ਹੋ ਗਈ ਬਈ।
ਸੱਠ ਰੁਪਏ, ਇੱਕ ਸੌ ਵੀਹ, ਇੱਕ ਸੌ ਵੀਹ, ਇੱਕ ਸੌ ਵੀਹ ਰੁਪਏ, ਇੱਕੀ, ਇੱਕੀ ਰੁਪਏ, ਬਾਈ ਰੁਪਏ, ਪੱਚੀ ਰੁਪਏ, ਹੈਂ, ਡੇਢ ਸੌ, ਇਕਵੰਜਾ, ਬਵੰਜਾ, ਤਰਵੰਜਾ, ਸੱਠ, ਇਕਾਹਠ, ਬਾਹਠ, ਪੈਂਹਠ, ਛਿਆਹਠ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਦੋ ਸੌ, ਇੱਕ, ਦਸ, ਗਿਆਰਾਂ, ਵੀਹ, ਇੱਕੀ, ਬਾਈ, ਤੇਈ, ਪੱਚੀ, ਛੱਬੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਇਕਿਆਲੀ, ਪੰਤਾਲੀ, ਛਿਆਲੀ, ਢਾਈ ਸੌ, ਢਾਈ ਸੌ ਬੋਲਾਂਗੇ ਨੇ। ਚਲੋ ਜੀ, ਢਾਈ ਸੌ।
ਢਾਈ ਸੌ ਰੁਪਏ ਬਈ ਮੱਕ ਦਾ ਰੇਟ।
ਇੱਧਰ ਹੀ ਆਇਆ, ਕਿੱਧਰ ਚੱਲਿਆ? ਹੈਲੋ ਹੈਲੋ, ਇੱਧਰ ਹੀ ਆਇਓ।
ਬੋਲੋ ਹੀ ਬੋਲੋ। ਬੋਲੋ ਹੀ ਬੋਲੋ। ਸੌ ਰੁਪਿਆ, ਸੌ, ਸੌ ਰੁਪਿਆ, ਸੌ ਰੁਪਿਆ, ਇੱਕ ਰੁਪਿਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਵੀਹ, ਇੱਕੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਇੱਕ ਸੌ ਉਨੱਤੀ ਰੁਪਏ, ਤੀਹ ਰੁਪਏ, ਇੱਕ ਸੌ ਤੀਹ ਬੋਲਾਂਗੇ ਨਾ, ਇਕੱਤੀ,
ਅਠਾਈ,
ਬੱਤੀ।
ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਤਰਤਾਲੀ ਬੋਲਾਂਗੇ ਨਾ, ਇੱਕ ਸੌ ਤਰਤਾਲੀ ਰੁਪਏ ਨਹੀਂ ਵੇਚਣੇ।
ਇੱਕ ਸੌ ਤਰਤਾਲੀ ਰੁਪਏ ਨਹੀਂ ਵੇਚਣੇ ਬਾਈ ਅੱਜ। ਕੀ ਹੋ ਗਿਆ?
ਹਾਂਜੀ, ਸੌ ਰੁਪਿਆ, ਵੀਹ, ਪੱਚੀ, ਛੱਬੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਚਾਲੀ, ਇਕਤਾਲੀ, ਤਰਤਾਲੀ, ਤਰਤਾਲੀ ਬੋਲਾਂਗੇ ਨਾ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਡੇਢ ਸੌ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਸੱਠ ਬੋਲਾਂਗੇ ਨਾ, ਇੱਕ ਸੌ ਸੱਠ ਰੁਪਇਆ ਬਾਈ। ਕਿਹਦੀ ਆਹ?
ਇੱਕ ਸੌ ਸੱਠ ਰੁਪਏ ਬਾਈ। ਵੇਖਦੇ ਹਾਂ। ਅਗਲੀ ਟਰਾਲੀ ਦੀ ਵਾਰੀ ਆ ਗਈ ਬਾਈ।
ਹਾਂ ਓਏ, ਖਿਲਾਰੇ ਪਾਉਣ ਵਾਲਾ ਕਿੱਧਰ ਗਿਆ? ਆ ਬਈ,
ਓਕੇ ਓਕੇ ਰਿਪੋਰਟ ਪਾਏ ਵੇ ਆ ਲੈ ਫੁੱਲ ਆ
ਅੱਜ ਪਾ ਖਿਲਾਰਿਆ ਯਾ ਵੱਡੀ।
ਅੱਜ ਲੈ ਕੇ ਜਾ।
ਤੇ ਫੁੱਲ ਆ ਬਾਬਾ ਯਾਰ।
ਨਹੀਂ ਹੋਰ
ਨਾ, ਮੈਂ ਲੈਂਦਾ ਹੀ ਨਹੀਂ।
ਫੁੱਲ ਆ ਲੈ, ਆਪਾਂ ਫੁੱਲ ਪਏ ਆ।
ਫੁੱਲ ਕੀ ਹੋਰ ਗੱਲ ਦਿੰਨੇ ਆ।
ਫੁੱਲ ਪਏ ਬਸ ਇੱਕ ਰੇੜੇ ਨਹੀਂ।
ਇੱਕ ਰੇੜੇ ਨਾਲ ਨਹੀਂ, ਹੋਰ ਵੀ ਰੇੜੇ ਆ ਜਾਂਦੇ ਕਈ।
ਇੱਕ ਰੇੜਾ ਥੋੜਾ, ਇੱਕ ਰੇੜਾ ਵੇਚਣਾ ਵੀ ਬਹੁਤ ਔਖਾ ਵੀਰੇ।
ਹਾਂ, ਹੋਰ ਵੀ ਆ ਜਾਂਦੇ।
ਬੋਲੋ ਬੋਲੋ।
ਕਿਆ ਬੋਲ ਚਾਰ ਵੀ।
ਅੱਸੀ ਰੁਪਏ, ਅੱਸੀ ਰੁਪਏ, ਅੱਸੀ ਰੁਪਏ, ਅੱਸੀ ਰੁਪਏ ਬੋਲਾਂਗੇ ਨਾ, ਇਕਿਆਸੀ, ਇਕਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਇੱਕ ਸੌ ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਛੱਬੀ ਰੁਪਏ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਸੰਤਾਲੀ, ਚਾਲੀ, ਚਾਲੀ ਬੋਲਾਂਗੇ ਨਾ, ਇਕਤਾਲੀ, ਬਿਆਲੀ, ਬਿਆਲੀ ਬੋਲਦਾ ਕੋਈ?
ਤਰਤਾਲੀ ਕਰਦੇ।
ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਅੜਤਾਲੀ ਬੋਲਾਂਗੇ ਨੇ। ਇੱਕ ਸੌ ਅੜਤਾਲੀ ਰੁਪਇਆ ਬਾਈ।
ਉਹ ਗਊਸ਼ਾਲਾ ਜਾਂਦੀ ਸਾਡੀ ਤਾਂ ਆਪਦੀ ਬਾਕਸ ਤੇ ਜਾਂਦੀ ਉਹ ਤਾਂ।
ਇੱਕ ਸੌ ਅਠਤਾਲੀ ਰੁਪਏ ਬਾਈ।
ਦੋ ਸੌ ਅੱਸੀ ਦਾ ਲੈ ਲਈ ਤਿੰਨ ਸੌ ਪੰਜ।
ਕਿਵੇਂ?
ਆ ਲਓ, ਬੋਲੋ, ਸੌ ਰੁਪਇਆ, ਸੌ, ਸੌ ਇੱਕ, ਪੱਚੀ ਹਜ਼ਾਰ, ਸਤਾਈ, ਚਾਲੀ, ਇੱਕ ਸੌ ਚਾਲੀ ਬੋਲਾਂਗੇ ਨਾ, ਇੱਕ ਸੌ ਚਾਲੀ ਰੁਪਏ।
ਪਹਿਲੇ ਨਾਲ ਲਵਾ ਦੇ। ਚੱਲ ਬਾਬਾ ਪਹਿਲੇ, ਚੱਲ ਬਾਬਾ ਪਹਿਲੇ ਤੂੰ।
ਆ ਗੋਭੀ ਦੇ ਪੱਤੇ ਰਹਿ ਗਏ ਯਾਰ। ਉਹ ਜਾ ਯਾਰ, ਆ ਯਾਰ, ਹੈਂ,
ਬਾਬੂ ਅਗਲਾ ਪੁੱਛ ਲਓ।
ਸੌ ਦੇ ਸਾਰੇ।
ਤੇਰੀ
ਉਹ ਬਾਈ ਕਿਹਦੇ ਆ? ਹਾਂ ਬਈ, ਗੋਭੀ ਵਾਲੇ ਦਾ ਬੋਲਦਾ ਕੋਈ? ਭਾਈ ਸੌ ਰੁਪਇਆ ਦਿੰਦਾ, ਗਾਈਆਂ ਨੂੰ ਪਾ ਦੇ। ਆ ਦੇ ਸੌ ਰੁਪਇਆ, ਚੱਕ ਕਰਦੇ ਸੇਵਾ ਇੱਥੇ।
ਇਹ ਵਿਕ ਗਏ ਬਈ ਸੌ ਚ ਅੱਜ ਸਾਰੇ। ਪਹਿਲਾਂ ਵਿਕੇ ਇੱਕ ਸੌ ਛਿਹੱਤਰ ਰੁਪਏ ਰੇਟ ਐਕਸ, ਅੱਜ ਵਿਕੇ ਸੌ ਦੇ ਸਾਰੇ।
ਹਾਂ ਬਾਈ, ਅੱਸੀ ਰੁਪਏ, ਅੱਸੀ ਆਊਗਾ, ਯਾਦ ਕਰਦੇ ਆ ਤੁਸੀਂ। ਅੱਸੀ ਰੁਪਏ, ਅੱਸੀ ਰੁਪਏ, ਅੱਸੀ ਰੁਪਏ ਬੋਲਾਂਗੇ। ਕੀ ਕਹਿੰਦਾ ਬਾਈ? ਛੇਤੀ ਦੱਸੋ ਜੇ ਲਾਉਣੇ ਤਾਂ।
ਕੇਵਲਾ ਲਾਉਣੇ ਤਾਂ ਹੈਗੇ ਆ ਤੇ ਦੇਵੀ ਵਾਲੇ ਜਾਣਾ, ਮੈਂ ਢਲਵੀਂ ਹੁਣ ਕੀ ਲੈਣ ਜਾਊਂਗਾ।
ਤੇ ਬਾਈ ਜਾਣੇ ਹੀ ਪੈਣੇ ਆ, ਢਲਵੀਂ ਜਾਂਦੇ ਹੀ ਆ।
ਹਾਂ।
ਦੱਸ ਬਾਈ ਫਿਰ ਅਸੀਂ ਕਿਤੇ
ਅੱਸੀ ਰੁਪਏ, ਇਕਿਆਸੀ, ਬਿਆਸੀ, ਸੌ ਇੱਕ, ਪੰਜਾਹ ਆ ਪੱਠੇ ਲੱਗ ਜਾਂਦਾ ਓਏ। ਦੋ,
ਨੋ ਐਸੀ ਤਰ੍ਹਾਂ।
ਇੱਕ ਸੌ ਦੋ ਰੁਪਏ, ਤਿੰਨ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਵੀਹ, ਇੱਕੀ, ਪੱਚੀ, ਛੱਬੀ, ਸਤਾਈ, ਸਤਾਈ ਬੋਲਾਂਗੇ, ਅਠਾਈ, ਉਨੱਤੀ, ਤੀਹ ਰੁਪਏ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਪੈਂਤੀ ਰੁਪਏ, ਛੱਤੀ, ਚਾਲੀ, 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 ਤਰਤਾਲੀ, ਪੰਤਾਲੀ, ਛਿਆਲੀ, ਡੇਢ ਸੌ, ਡੇਢ ਸੌ ਬੋਲਾਂਗੇ। ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਪੰਜਾਹ, ਇਕਵੰਜਾ, ਪੰਜਾਹ, ਉਨਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਸੱਤਰ ਰੁਪਏ ਬੋਲਾਂਗੇ ਨੇ।
ਛੱਡ ਦੇ ਇਹਨੂੰ, ਛੱਡ ਦੇ। ਕਰ, ਛੱਡ, ਛੱਡ ਦੇ।
ਇੱਕ ਸੌ ਸੱਤਰ ਰੁਪਏ ਬਾਈ।
ਚੱਲਦੇ ਆ।
ਨਹੀਂ ਆ ਯਾਰ। ਹਾਂਜੀ, ਸੌ, ਡੇਢ ਸੌ, ਡੇਢ ਸੌ, ਡੇਢ ਸੌ ਬੋਲਾਂਗੇ ਨਾ। ਇਕਵੰਜਾ, ਬਵੰਜਾ, ਪਚਵੰਜਾ, ਸੱਠ, ਇਕਾਹਠ, ਬਾਹਠ, ਸੱਤਰ, ਪਝੱਤਰ, ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਨੱਬੇ, ਹਾਂਜੀ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਸਤਾਨਵੇਂ ਬੋਲਾਂਗੇ ਨਾ।
ਹੂੰ
ਅਠਾਨਵੇਂ, ਚਲੋ ਅਠਾਨਵੇਂ ਰੁਪਏ, ਇੱਕ ਸੌ
ਵਾਹਿਗੁਰੂ ਵਾਹਿਗੁਰੂ।
ਸੱਤਰ ਰੁਪਏ, ਉਣਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਅੱਸੀ, ਬਿਆਸੀ, ਇਕਿਆਸੀ, ਸਤਾਸੀ, ਨੱਬੇ, ਇਕਾਨਵੇਂ, ਇਕਾਨਵੇਂ ਇਕੱਲੇ ਬੋਲਾਂਗੇ ਨਾ।
ਸਰੋਂ ਦੀ ਵਾਰੀ ਆ ਗਈ ਬਈ।
ਉਹ ਆ ਗਿਆ, ਉਹ ਆ ਗਿਆ, ਉਹ ਤਰਾਨਵੇਂ ਕਰ
ਤਰਾਨਵੇਂ, ਚੁਰਾਨਵੇਂ, ਸੌ ਰੁਪਿਆ, ਇੱਕ ਰੁਪਿਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਰੁਪਿਆ ਬੋਲਾਂਗੇ ਨੇ।
ਸਰੋਂ ਵੀ ਆ ਗਈ। ਚੱਲ ਜੂਗੀ।
ਇੱਕ ਸੌ ਅੱਠ ਰੁਪਿਆ ਬਾਈ।
ਨਹੀਂ ਵੇਚਣੇ ਵੀ ਇਹ ਵੀ ਚਲੀ ਆ, ਨਹੀਂ ਵੇਚਣਗੇ।
ਆ ਨਹੀਂ ਆ ਤਾਂ ਵੇਚਣਗੇ।
ਹਾਂ, ਵੇਚਣਗੇ।
ਮੱਕ ਦੀ ਲਾਸਟ ਟਰਾਲੀ।
ਆਪਾਂ ਉਹਦੇ ਮੂੰਹ ਹੀ ਨਹੀਂ ਵੇਚਦੇ, ਅਗਲੇ ਨਹੀਂ ਵੇਚਣੇ। ਬਾਬਾ ਜਮੀ ਲੈ ਜਾ, ਚਾਰ ਕੁਇੰਟਲ ਗਈ ਮੱਕੀ ਮੈਂ ਲੈ ਜਾ।
ਹੋਰ ਬਾਬਾ ਜਮੀ ਲੈ ਜਾ। ਨਹੀਂ ਨਹੀਂ
ਬੋਲੋ ਬਾਈ ਗੱਚ ਦੇ।
ਚਾਰ ਲੱਖ ਡੇਢ ਸੌ ਬੋਲ।
ਡੇਢ ਸੌ,
ਭਾਈ ਆਪਾਂ।
ਪੰਜ ਵੀਆਂ।
ਡੇਢ ਸੌ ਰੱਖੀ ਬੜਾ ਤੇਰਾ ਚਾਚਾ ਕਿਤਾਇਆ।
ਇਹ ਭਰਾ ਪਾਣੀ ਵਾਲੇ।
ਡੇਢ ਸੌ, ਇਕਵੰਜਾ, ਬਵੰਜਾ, ਤਰਵੰਜਾ, ਸੱਠ, ਦੋ ਸੌ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅਠਾਰਾਂ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਪੈਂਤੀ, ਛੱਤੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਪੰਤਾਲੀ, ਢਾਈ ਸੌ, ਇਕਵੰਜਾ, ਇਕਵੰਜਾ ਬੋਲਾਂਗੇ ਨਾ, ਪਚਵੰਜਾ, ਸੱਠ, ਇਕਾਹਠ, ਬਾਹਠ, ਤਰੇਹਠ, ਸੱਤਰ ਰੁਪਏ, ਇਕਹੱਤਰ, ਬਹੱਤਰ, ਤਿਹੱਤਰ, ਪਝੱਤਰ, ਛਿਹੱਤਰ, ਅੱਸੀ, ਦੋ ਸੌ ਅੱਸੀ ਬੋਲਾਂਗੇ ਨਾ, ਦੋ ਸੌ ਅੱਸੀ ਰੁਪਏ ਬਾਈ।
ਬਰਤਨ ਛੱਡੋ ਡੌਂਡ ਜਾਂਦੇ ਆ ਜਾਂਦੇ।
ਕਿਹਦੀ ਡਾਲੀ ਵੀਰੇ? ਆ ਖੜਾ, ਮੈਂ ਨਹੀਂ ਲਾਇਆ।
ਇੱਕ ਹੋਰ ਆ ਗਈ, ਇੱਕ ਹੋਰ ਆ ਗਈ।
ਉਹ ਆਪਣੀ ਆਈ ਹੈ ਯਾਰ।
ਸਾਵਣ ਕੇ ਫੂਲ।
ਆਇਆ ਸਾਵਣ ਕੇ ਫੂਲ। ਹੁਣ ਤਾਂ ਬੋਲੀ ਲਾ ਢੜੀ।
ਲੱਗ ਗਈ, ਇੱਕ ਮਿੰਟ। ਕੇਵਲ ਤੂੜੀ ਦਾ ਕੀ ਰੇਟ ਆ?
ਨਹੀਂ, ਬਾਬੇ ਦੇ ਪੈਸੇ ਤਾਂ ਮੈਂ ਗੂਗਲ ਪੇ 'ਚ ਹੀ ਆ ਉਹਦੇ 'ਚ। ਹਾਂ, ਨਹੀਂ ਨਹੀਂ, ਆ ਮੋਬਾਈਲ 'ਚ ਨਹੀਂ, ਘਰ ਵਾਲੇ ਮੋਬਾਈਲ 'ਚ
ਮਾਇਆ ਮੂਇਆ ਆਵੇ ਸੌ ਜਾ ਇੱਕ ਮਹੀਨਾ ਵਾਲੇ
ਆ। ਲਾਸਟ ਟਰਾਲੀ ਇੱਕ ਹੋਰ ਆ ਗਈ ਬਾਈ,
ਦਿੰਦੇ ਨਾ ਪਹਿਲੀ
ਪੈਸੇ ਵਾਲੀ ਸਾਮੇ ਜਦੋਂ ਨਹੀਂ ਸੀ ਤਾਂ ਉਦੋਂ ਨਹੀਂ ਸੀ।
ਸਰੋਂ ਵਾਲੀ। ਵੇਖਦੇ ਕੀ ਰੇਟ ਜਾਂਦੀ ਆ।
ਆ ਲੈ ਜਾ। ਹਾਂ, ਖਾਂਦੀਆਂ ਕਹਿੰਦਾ ਵਹੀ ਆ।
ਚਾਰ ਸੌ ਦਾ ਥੱਲੇ ਬੋਲੀ ਨਾ ਰੱਖਿਆ ਕਰੋ।
ਚਾਰ ਸੌ, ਚਾਰ ਸੌ, ਅਰੇ ਲੈ ਜਾ ਭਈਆ, ਚਾਰ ਸੌ ਰੁਪਏ,
ਇੰਨੇ ਦਾ ਰੱਖੋ, ਇੱਥੇ ਤੋਂ ਸ਼ੁਰੂ ਕਰੋ। ਆ ਲੈ ਜਾਓ ਬਾਈ, ਚੱਲ
ਚਾਰ ਸੌ ਤਾਂ ਤਾਂ
ਚਾਰ ਸੌ ਰੁਪਏ ਦੇ ਲੈ ਜਾ।
ਲੈ ਜਾ ਮੇਰੇ ਤੂੰ ਪੈਸੇ ਨਹੀਂ
ਇੱਕ ਜ਼ੀਰੋ ਘਟਾ ਦੇ।
ਆ ਮੂਵੀ ਤੇ ਆ ਗਈ ਹੁਣ, ਇਹ ਤੈਨੂੰ ਪਤਾ ਲੱਗੂਗਾ। ਬੋਲੋ ਯਾਰ, ਬੋਲੋ।
ਨੂੰ ਮਾਰਨਾ ਦੌਰਾ ਪੈ ਜੂ ਇਹਨੂੰ ਇੱਥੇ।
ਇਹਨੂੰ ਨਹੀਂ ਪੈਂਦਾ, ਇਹ ਕਮਾਈ ਬਹੁਤ ਕਰ ਗਿਆ ਅੱਗੇ, ਇਹਨੂੰ ਨਹੀਂ ਪੈਂਦਾ। ਬੋਲੋ ਬੋਲੋ। ਚਾਲੀ ਰੁਪਏ, ਚਾਲੀ, ਚਾਲੀ, ਇਹ ਵੱਢਣੇ ਬਹੁਤ ਔਖੇ। ਪੰਜਾਹ ਰੁਪਏ, ਸੱਠ ਰੁਪਏ, ਇਕਾਹਠ ਰੁਪਏ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ,
ਨਿਕਲਣੇ ਵੇਖ ਰਹੇ ਹੋ।
ਅੱਜ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਬਾਈ, ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ।
ਸਤਾਹਠ, ਸੱਤਰ ਰੁਪਏ, ਇਕਹੱਤਰ, ਪਝੱਤਰ, ਅੱਸੀ, ਇਕਿਆਸੀ, ਪਚਾਸੀ, ਛਿਆਸੀ, ਸੌ ਰੁਪਿਆ ਬੋਲਾਂਗੇ।
ਚਲੋ ਚੱਲ ਚਲੋ ਚਲੋ।
ਚਲੋ ਜੀ, ਸੌ ਰੁਪਏ।
ਕਿੰਨੀ ਟਰਾਲੀ ਬਈ? ਆਪਣੀ ਆ।
ਸਟੇਸ਼ਨ ਤੇ ਨਾ ਰੇਲ ਗੱਡੀ ਆਊਗੀ ਤੇ ਸਾਗ ਦਾ ਪਤੀਲਾ ਭਰ ਕੇ ਰੱਖ ਲਈ ਚੰਗਾ, ਲੰਗਰ ਲਾਵਾਂਗੇ।
ਚੱਲ ਬਈ ਚੱਲ ਬਾਬਾ।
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 ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ, ਆਪਣੀਆਂ ਗਾਵਾਂ ਵਾਲੀਆਂ ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਕਰੋ। ਕੱਲ੍ਹ ਨੂੰ ਮਿਲਦੇ ਹਾਂ ਦੋਸਤੋ ਇਸੇ ਸਮੇਂ ਤੇ, ਵੇਖਦੇ ਹਾਂ ਕੱਲ੍ਹ ਨੂੰ ਕੀ ਰੇਟ ਜਾਂਦਾ। ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ। ਵੇਖਦੇ ਹਾਂ ਕੀ ਰੇਟ ਜਾਊਗਾ ਕੱਲ੍ਹ ਨੂੰ। ਮਿਲਦੇ ਗਿਆਰਾਂ ਵਜੇ ਕੱਲ੍ਹ ਨੂੰ ਇਸੇ ਸਮੇਂ ਤੇ ਕੋਟਕਪੂਰਾ ਦੀ ਮੰਡੀ ਵਿੱਚ। ਧੰਨਵਾਦ ਦੋਸਤੋ।